ہیلو جی، ست سری اکال ساریاں نوں۔ سو اج اک فیر ولاگ چھوٹا جیہا لے کے آپاں حاضر آں۔ اج آپاں جا رہے آں ایتھے ارجنٹینا 'ਚ اک میوزیم بنیا آ، بڑا پیارا، بڑا سوہنا میوزیم آ۔ تے پچھے اک جنگل جیہا بنیا ہے نا جداں، تے نیچرلی وی جیہڑی نظارے بڑے آ تے اپنے اوہ میوزیم وی جیہڑا بڑا پیارا آ۔ تے چلو جی، آپاں نال نال آپاں تہانوں سارا رستہ وی وکھا دیاں گے تے نال ہی آپاں تہانوں اوہ میوزیم چ لے کے چلدے آں۔ تے سو جی، بنے رہو میرے نال اس ولاگ دے وچ۔ آ جاؤ جی، ملدے آں آپاں میوزیم چ۔ باقی اک آہ جیہڑا ویو آ، آہ ویو وی جیہڑا بڑا پیارا ویو آ۔ پتا نہیں، شاید مینوں لگدا آ وی ایتھے جیہڑے گھاہ یا درخت یا مطلب وی جیہڑی وی ایہہ نیچرل چیزاں آ، ایہہ بڑیاں مطلب کہ ایہناں دا رنگ جیہڑا نا بڑا زیادہ ہرا آ۔ تے باقی تسیں وی مینوں دس سکدے او وی کداں، وی مینوں بھلیکھا تے نہیں ہیگا، پر واقعی ایتھے جیہڑا قدرتی ساریاں چیزاں نا، اوہ بڑیاں سوہنیاں۔ آہ دیکھو نا کنا پیارا ویو آ کہ بڑا ہی سوہنا آ۔ آہ پچھے آہ جیہڑا بنیا ہویا، آہ وی بہت سوہنا آ۔ سو میوزیم آ جی، اوہ والا جیہڑا میوزیم آ اوہ، تے آپاں اوتھے جا رہے آں۔ مینوں لگدا اوتھے جیہڑی آ اوہ بھیڑ وی کافی آ۔ اج قدرتی جیہڑا دن آ نا، اوہ دن وی بڑا سوہنا دن آ اج۔ مطلب سورج جیہڑا آ اوہ عین فل نکلیا سی۔
ਵਾਕਈ ਜੀ ਕਿਆ ਖੂਬਸੂਰਤ ਵਿਊ ਆ। ਸੋ ਆਹ ਹੈ ਜੀ ਮਿਊਜ਼ੀਅਮ ਤੇ ਇਹਦੀ ਟਿਕਟ ਪਤਾ ਨਹੀਂ ਕਿੰਨੀ ਆ, ਆਪਾਂ ਅੰਦਰ ਜਾ ਕੇ ਦੇਖਦੇ ਆਂ ਵੀ ਇਹਦੀ ਟਿਕਟ ਕਿੰਨੀ ਆ। ਲਾਈਨ ਤਾਂ ਕਾਫੀ ਲੱਗੀ ਹੋਈ ਆ ਇੱਥੇ। ਬਾਕੀ ਜੀ ਆਹ ਮਿਊਜ਼ੀਅਮ 'ਚ ਨਾ ਆਹ ਪੱਥਰ ਪਿਆ ਜਿਹੜਾ ਇਹ ਆਪਣੇ ਆਕਾਸ਼ 'ਚੋਂ ਡਿੱਗਦਾ ਆ, ਉਹਨੂੰ ਕੀ ਕਹਿੰਦੇ ਆ, ਪਿੰਡ ਕਹਿੰਦੇ ਨੇ, ਜਿਵੇਂ ਪਿੰਡ ਡਿੱਗਦੇ ਆ ਹਨਾ ਵਾਯੂਮੰਡਲ 'ਚੋਂ, ਇਹ ਉੱਥੋਂ ਉੱਪਰੋਂ ਆਕਾਸ਼ 'ਚੋਂ ਡਿੱਗਿਆ ਸੀ 1965 ਦੇ ਵਿੱਚ। ਤੇ ਇਹਦਾ ਭਾਰ ਹੈਗਾ ਇਹ 1 ਕੁਆਂਟਲ, ਇਹ ਨਾ 1 ਕੁਆਂਟਲ ਕਿਉਂ ਯਾਰ, 15 ਕੁਆਂਟਲ 30 ਕਿਲੋ ਇਹਦਾ ਭਾਰ ਆ। ਇੱਥੇ ਇੱਕ ਪਿੰਡ ਆ ਚਾਕੋ, ਉੱਥੇ ਡਿੱਗਿਆ ਸੀ ਇਹ, ਕਾਂਪੋ ਦੇ ਸੀਏਲੋ। ਮਤਲਬ ਸੀਏਲੋ ਕਹਿੰਦੇ ਆ ਇੱਥੇ ਆਸਮਾਨ ਨੂੰ, ਕਾਂਪੋ ਕਹਿੰਦੇ ਆ ਪਿੰਡ ਨੂੰ। ਮਤਲਬ ਕਿ ਜਿਹੜਾ ਆਕਾਸ਼ 'ਚੋਂ ਪਿੰਡ ਜਿਹੜੇ ਆ ਉਹ ਡਿੱਗਦੇ ਆ। ਤੇ ਆਹ ਪੱਥਰ ਆ ਵੀ ਜਿਹੜਾ ਆਸਮਾਨ 'ਚੋਂ ਡਿੱਗਿਆ ਸੀ। ਕਮਾਲ ਆ। ਪਰ ਸਾਡੀ ਬਦਕਿਸਮਤੀ ਜਿਹੜਾ ਅਸੀਂ ਥੋੜ੍ਹਾ ਟਾਈਮ ਲੇਟ ਹੋ ਗਿਆ ਸਾਡਾ ਤੇ ਆਹ ਮਿਊਜ਼ੀਅਮ ਹੋ ਗਿਆ ਬੰਦ। ਤੇ ਹੁਣ ਅਸੀਂ ਅਗਲੇ ਸੰਡੇ ਆਵਾਂਗੇ ਤੇ ਫੇਰ ਇੱਥੇ ਦੇਖਾਂਗੇ। ਪਰ ਆਹ ਯਾਰ ਪੱਥਰ ਦੇਖ ਕੇ ਤਾਂ ਮੈਨੂੰ ਨਾ ਹੈਰਾਨੀ ਹੋ ਗਈ ਬਈ ਕਮਾਲ ਆ ਵੀ ਆਹ ਪੱਥਰ ਜਿਹੜਾ ਆ ਇਹ ਉੱਥੋਂ ਡਿੱਗਿਆ ਆ ਪਿੰਡ।
ਯਾਰ ਜੇ ਕੋਈ ਬੰਦਾ ہوندا ਥੱਲੇ ਯਾਰ, اوہدا ਸਿਰ ਪਾੜ ਜਾਣਾ سی۔ ਚਲੋ ਬਾਕੀ ਮੈਂ ਤੁਹਾਨੂੰ ਆਸੇ-ਪਾਸੇ ਦੇ ਵਿਊ ਵਿਖਾਨਾ ਆ ਤੇ ਦੇਖਦੇ ਆ ਫਿਰ। ਸੋ ਮਿਊਜ਼ੀਅਮ ਤੇ ਹੋ ਗਿਆ ਏ ਜੀ ਬੰਦ, ਆਪਾਂ ਅੰਦਰ ਜਾ ਨਹੀਂ ਸਕਦੇ। ਪਰ ਉਹ ਸਾਹਮਣੇ ਆਹ ਪੱਥਰ ਪਿਆ ਜਿਹੜਾ 1965 ਦੇ ਵਿੱਚ ਡਿੱਗਾ ਸੀ ਆਸਮਾਨ ਤੋਂ। ਇੱਥੇ ਇੱਕ ਪਿੰਡ ਆ ਚਾਕੋ, ਉੱਥੇ। ਤੇ ਨਾਲ ਹੀ ਇੱਕ ਪੱਥਰ ਆਹ ਪਿਆ ਆ, ਇਹ ਪੱਥਰ ਡਿੱਗਾ ਸੀ 1931 ਦੇ ਵਿੱਚ। ਇਹ ਡਿੱਗਿਆ ਸੀ, ਇਹ ਵੀ ਡਿੱਗਿਆ ਸੀ ਚਾਕੋ। ਇਹਦਾ ਵਜ਼ਨ ਹੈਗਾ 850 ਗ੍ਰਾਮ, ਮਤਲਬ ਕਿ 850 ਕਿਲੋ ਦਾ ਆ। ਇਹ ਵੀ ਉੱਥੇ ਡਿੱਗਿਆ ਹੋਇਆ ਸੀ। ਇਹ ਜਿਹੜਾ ਹੈ ਨਿਰਾ ਮਤਲਬ ਕਿ ਲੋਹਾ ਜਿਹਾ ਹੀ ਲੱਗੀ ਜਾਂਦਾ ਪਿਆ ਹੈ। ਇੱਦਾਂ ਹੀ ਇੱਕ ਪਿਆ ਉੱਧਰ, ਉਹ ਸਾਹਮਣੇ। ਇਹ ਡਿੱਗਿਆ ਸੀ 1962 ਚ। ਇਹ ਕਿਸੇ ਹੋਰ ਜਗ੍ਹਾ ਡਿੱਗਿਆ ਸੀ। Estación Taco Cureja Santiago, Santiago de Estero, ਇਹ ਉੱਥੇ ਡਿੱਗਿਆ ਸੀ। ਪਰ ਇਹ ਤੇ ਯਾਰ ਜਮਾਂ ਹੀ ਲੋਹਾ ਆ, ਆਹ ਪੱਥਰ ਜਿਹੜਾ ਆ। ਆਸਮਾਨ 'ਚ ਯਾਰ ਐਡੇ ਐਡੇ ਪੱਥਰ ਮਤਲਬ ਕਿ ਤਰਦੇ ਆ, ਹੈਂ ਜੀ। ਪਰ ਬਹੁਤ ਸੋਹਣਾ ਮਿਊਜ਼ੀਅਮ ਜਿਹੜਾ ਅੰਦਰੋਂ ਆ, ਉਹ ਵੀ ਬਹੁਤ ਪਿਆਰਾ ਆ। ਤੇ ਪਰ ਚਲੋ ਆਵਾਂਗੇ ਫੇਰ ਆਪਾਂ ਕਦੇ। ਤੇ ਬਾਕੀ ਇਹ ਵਿਊ ਵੇਖੋ ਤੁਸੀਂ, ਕਿਆ ਇੱਥੇ ਦਾ ਵਿਊ ਆ, ਬੜਾ ਪਿਆਰਾ। ਇਹ ਲਹਿਰਾ ਰਿਹਾ ਅਰਜਨਟੀਨਾ ਦਾ ਝੰਡਾ। ਲਓ ਜੀ, ਇਹ ਮਿਊਜ਼ੀਅਮ ਸੀ ਪਿੱਛੇ ਵਾਲਾ, ਤੇ ਇਹ ਇੱਥੇ ਪੱਥਰ ਪਏ ਆ, ਇਹ ਦੋ ਤਿੰਨ ਜਿਹੜੇ ਆਸਮਾਨ ਤੋਂ ਡਿੱਗੇ ਸੀ। ਪਰ ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ ਤੇ ਆਪਾਂ ਮਿਊਜ਼ੀਅਮ ਦੇ ਅੰਦਰ ਜਾ ਨਹੀਂ ਸਕੇ ਹੈਗੇ। ਤੇ ਪਰ ਚਲੋ, ਆਪਾਂ ਫੇਰ ਕਦੇ ਆਵਾਂਗੇ ਇੱਥੇ, ਅੰਦਰ ਵੀ ਦੇਖਾਂਗੇ ਵੀ ਅੰਦਰ ਹੋਰ ਕੀ ਕੀ ਸਮਾਨ ਪਿਆ। ਤੇ ਇੱਥੇ ਹੀ ਦਿਓ ਹੁਣ ਮੈਨੂੰ ਇਜਾਜ਼ਤ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਤੇ ਇਹ ਮੇਰਾ ਛੋਟਾ ਜਿਹਾ ਮਿਨੀ ਵਲੌਗ ਕਰਿਓ ਸਵੀਕਾਰ, ਤੇ ਅੱਗੇ ਅੱਗੇ ਜਿੱਦਾਂ ਵੀ ਆਪਾਂ ਨਵੇਂ ਵਲੌਗ ਬਣਾਉਂਦੇ ਰਹਾਂਗੇ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।